ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਸਾਰਿਆਂ ਦੇ? ਅੱਜ ਇਹ ਜੋ ਆਪਾਂ ਪਹਿਲਾ ਬਲੌਗ ਹੈ ਕੈਨੇਡਾ ਤੋਂ ਸ਼ੂਟ ਕਰ ਰਹੇ ਹਾਂ। ਬਾਬਾ ਜੀ ਦੀ ਮਿਹਰ ਦੇ ਸਦਕਾ ਆਪਾਂ ਅੱਜ ਕੈਨੇਡਾ ਪਹੁੰਚ ਚੁੱਕੇ ਹਾਂ, ਵੀਕ ਹੋ ਗਿਆ। ਸੋ ਟਾਈਮ ਨਹੀਂ ਸੀ ਲੱਗਿਆ ਪਹਿਲਾਂ, ਪਤਾ ਤੁਹਾਨੂੰ ਸੈਟਿੰਗ ਕਰਦੇ ਕਰਦੇ ਨਵੇਂ ਆਏ ਸੀ ਜਦੋਂ, ਥੋੜ੍ਹਾ ਟਾਈਮ ਲੱਗ ਜਾਂਦਾ। ਸੋ ਹੁਣ ਆਪਣੀ ਸੈਟਿੰਗ ਹੋ ਗਈ ਹੈ, ਹੁਣ ਆਪਾਂ ਨੇ ਇਹ ਜਿਹੜਾ ਪਹਿਲਾ ਬਲੌਗ ਹੈ ਸ਼ੂਟ ਕਰ ਲਿਆ। ਸੋ ਤੁਹਾਡੇ ਸਾਰਿਆਂ ਦੇ ਨਾਲ ਅੱਜ ਇਹ ਸ਼ੇਅਰ ਕਰਨ ਵਾਸਤੇ ਆਪਾਂ ਵੀਡੀਓ ਅਪਲੋਡ ਕੀਤੀ ਆ। ਤੁਸੀਂ ਸੁਣਾਓ ਸਾਰੇ ਕੀ ਹਾਲ ਚਾਲ ਨੇ? ਆ ਬਸ ਤੁਹਾਨੂੰ ਫਿਲਹਾਲ ਤਾਂ ਇੱਥੇ ਜਿਹੜੀ ਸਨੋ ਹੀ ਪੈ ਰਹੀ ਆ, ਹੋਰ ਕੁਛ ਹੈ ਨਹੀਂ ਦੇਖਣ ਨੂੰ, ਔਖਾ ਬਹੁਤ ਆ। ਪਰ ਰੱਬ ਦੀ ਮਿਹਰ ਨਾਲ ਆਪਾਂ ਨੂੰ ਆਉਂਦਿਆਂ ਨੂੰ ਮਿਲਦੇ ਆ, ਆਉਂਦੇ ਮਿਲਦੇ ਇੱਥੇ ਕੰਮ ਮਿਲ ਗਿਆ, ਕੋਈ ਧੱਕੇ ਨਹੀਂ ਖਾਣੇ ਪਏ, ਕਿਉਂਕਿ ਆਪਣੇ ਭਰਾ ਹੈਗੇ ਸੀ ਇੱਥੇ, ਉਹਨਾਂ ਨਾਲ ਪਹਿਲਾਂ ਤੋਂ ਹੀ ਗੱਲ ਚੱਲ ਰਹੀ ਸੀ ਵੀ ਆਪਾਂ ਪਹੁੰਚਣਾ ਕੈਨੇਡਾ। ਸੋ ਉਹਦੇ ਲਈ ਆਪਾਂ ਇੱਥੇ ਉਹਨਾਂ ਦਾ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਕੁਛ ਬਾਬਾ ਜੀ ਦੀ ਮਿਹਰ ਹੋ ਗਈ ਹੈ ਕਿ ਆਪਾਂ ਨੂੰ ਆਉਂਦਿਆਂ ਨੂੰ ਕੰਮ ਵੀ ਮਿਲ ਗਿਆ ਅਤੇ ਵੀਜ਼ਾ ਵੀ ਮਿਲ ਗਿਆ ਟਾਈਮ ਨਾਲ। ਸੋ ਹੁਣ ਆਪਾਂ ਪੰਜਾਬ ਦੇ ਵਿੱਚ ਬਹੁਤ ਵਧੀਆ ਨਜ਼ਾਰੇ ਸੀ, ਪਰ ਯਾਰ ਇੱਥੇ ਜ਼ਿੰਦਗੀ ਬਹੁਤ ਔਖੀ ਆ, ਹਫ਼ਤੇ ਵਿੱਚ ਹੀ ਪਤਾ ਲੱਗ ਗਿਆ। ਪੰਜਾਬ ਦੇ ਵਿੱਚ ਅਗਰ ਆਪਾਂ ਘਰ ਤੋਂ ਬਾਹਰ ਹੀ ਵੀ ਰਹਿੰਦੇ ਹਾਂ ਨਾ, ਤਾਂ ਕੋਈ ਇੰਨਾ ਇਸ਼ੂ ਨਹੀਂ ਹੁੰਦਾ, ਬਟ ਜਿਹੜਾ ਇੱਥੇ ਰਹਿੰਦੇ ਆ, ਇੱਥੇ ਯਾਰ ਜਲਦੀ ਵਾਪਸ ਵੀ ਨਹੀਂ ਜਾ ਸਕਦੇ, ਬਹੁਤ ਔਖਾ। ਹੁਣ ਤਾਂ ਤੁਹਾਨੂੰ ਪਤਾ ਹੀ ਹੈ ਟਿਕਟਾਂ ਵੀ ਬਹੁਤ ਮਹਿੰਗੀਆਂ ਹੋ ਗਈਆਂ। ਤਾਂ ਕੁੱਲ ਮਿਲਾ ਕੇ ਇਹੀ ਹੈ ਕਿ ਬਾਹਰ ਹੀ ਆ ਕੇ ਪੈਸੇ ਡਾਲਰ ਤਾਂ ਹੈਗੇ ਆ, ਬਟ ਪੰਜਾਬ ਵਰਗੀ ਮੌਜ ਨਹੀਂ। ਜਿਹੜੇ ਮੇਰੇ ਵੀਰ ਪੰਜਾਬ ਦੇ ਵਿੱਚ ਰਹਿ ਰਹੇ ਹੋ, ਤੁਸੀਂ ਬਹੁਤ ਖੁਸ਼ ਨਸੀਬ ਹੋ ਕਿ ਰੱਬ ਨੇ ਤੁਹਾਨੂੰ ਚੰਗੀ ਜ਼ਿੰਦਗੀ ਦਿੱਤੀ ਹੈ, ਤੁਸੀਂ ਪੰਜਾਬ ਦੇ ਵਿੱਚ ਆਪਣੀ ਜ਼ਿੰਦਗੀ ਦਾ ਆਨੰਦ ਮਾਣ ਰਹੇ ਹੋ। ਹੈਗਾ ਤਾਂ ਮੇਰਾ ਵੀ ਇਹੀ ਸੁਪਨਾ ਸੀ ਕਿ ਪੰਜਾਬ ਦੇ ਵਿੱਚ ਹੀ ਰਹੀਏ, ਮਰੀਏ ਇੱਥੇ, ਪਰ ਯਾਰ ਕੁਛ ਮਜਬੂਰੀਆਂ ਨੇ ਜੋ ਖਿੱਚ ਲਿਆਈਆਂ। ਪਰ ਜਲਦੀ ਮੁੜਾਂਗੇ ਪੰਜਾਬ ਦੇ ਵਿੱਚ, ਆਪਾਂ ਇੱਥੇ ਨਹੀਂ ਰਹਿਣਾ, ਆਪਾਂ ਇੱਥੇ ਨਹੀਂ ਰਹਿਣਾ, ਆਪਾਂ ਜਲਦੀ ਮੁੜਾਂਗੇ ਪੰਜਾਬ ਅਤੇ ਪੰਜਾਬ ਦੇ ਵਿੱਚ ਆਪਾਂ ਬਿਜ਼ਨਸ ਕਰਾਂਗੇ। ਔਰ ਮੇਰੇ ਭਰਾ ਜਿਹਨਾਂ ਕੋਲੇ ਹਲੇ ਵੀ ਪੈਸਾ ਹੈਗਾ, ਤੁਸੀਂ ਪੰਜਾਬ ਹੀ ਰਹੋ, 40-40, 30-30 ਲੱਖ ਰੁਪਈਆ ਲਾ ਕੇ ਨਾ ਇੱਥੇ ਆਓ। ਮੇਰੇ ਤਾਂ ਘੱਟ ਪੈਸਿਆਂ 'ਚ ਹੀ ਆ ਗਿਆ ਮੈਂ, ਤਾਂ ਕਰਕੇ ਮੈਂ ਇੱਥੇ ਪਹੁੰਚ ਗਿਆ। ਅਦਰਵਾਈਜ਼ ਜਿਹੜੇ ਜ਼ਿਆਦਾ ਪੈਸੇ ਲਾ ਕੇ ਆ ਰਹੇ ਨੇ, ਜਿਵੇਂ ਲੀਮੀਆਂ ਵਗੈਰਾ, ਉਹ ਤਾਂ ਤੁਹਾਨੂੰ ਪਤਾ ਹੀ ਆ, 40, 50, 30 ਲੱਖ ਤੋਂ ਵੱਧ ਹੀ ਲੈਂਦੇ ਨੇ ਸਾਰੇ ਜਿਹੜੇ ਲੀਮੇ ਨਾਲ ਵਰਕ ਪਰਮਿਟ 'ਤੇ ਭੇਜਦੇ ਨੇ। ਤਾਂ ਮੇਰੇ ਵੀਰ ਉਹਨਾਂ ਨੂੰ ਬੇਨਤੀ ਹੈ ਕਿ ਪੰਜਾਬ ਦੇ ਵਿੱਚ ਇਨਵੈਸਟ ਕਰ ਲਓ, ਬਹੁਤ ਸਾਰੇ ਕੰਮਕਾਰ ਨੇ ਪੰਜਾਬ ਦੇ ਵਿੱਚ, ਤੁਸੀਂ ਇੱਥੇ ਰਹੋ, ਮੌਜਾਂ ਮਾਣੋ। ਪੰਜਾਬ ਦੇ ਜਿਹੀ ਜ਼ਿੰਦਗੀ ਕਿਤੋਂ ਨਹੀਂ ਮਿਲਣੀ, ਚਾਹੇ ਕਿਤੇ ਮਰਜ਼ੀ ਘੁੰਮ ਲਈਏ। ਬਸ ਮੈਨੂੰ ਤਾਂ ਹਫ਼ਤੇ ਵਿੱਚ ਹੀ ਪਤਾ ਲੱਗ ਗਿਆ, ਮੈਂ ਵੀ ਜਲਦੀ ਵਾਪਸ ਆਊਂਗਾ। ਸੋ ਮਿਲਾਂਗੇ ਜਲਦੀ ਆਪਾਂ। ਅਤੇ ਬਾਬਾ ਜੀ ਦੀ ਮਿਹਰ ਦੇ ਨਾਲ ਇੱਥੇ ਠੰਡ ਬਹੁਤ ਪੈ ਰਹੀ ਆ, ਫਿਲਹਾਲ ਤਾਂ ਬਚੇ ਹੋਏ ਹਾਂ, ਠੰਡ ਲੱਗ ਹੀ ਬਹੁਤ ਰਹੀ ਹੈ। ਅੱਜ ਇਹ ਮੈਨੇ ਕੁਛ ਕੁ ਮੇਰੀਆਂ ਵੀਡੀਓ ਸੀ ਜਿਹੜੀਆਂ ਸ਼ੂਟ ਕੀਤੀਆਂ ਹੋਈਆਂ ਸੀ, ਕੁਛ ਕੁ ਸਨੈਪ ਦੇ ਵਿੱਚੋਂ ਕੱਢ ਕੇ, ਕੁਛ ਕੁ ਮੇਰੀਆਂ ਉੱਦਾਂ ਸ਼ੂਟ ਕੀਤੀਆਂ ਹੋਈਆਂ ਸੀ ਕੈਮਰੇ ਦੇ ਵਿੱਚੋਂ, ਕੁਛ ਮੇਰੀਆਂ ਫੋਟੋਆਂ ਕਲਿੱਕ ਕੀਤੀਆਂ ਹੋਈਆਂ ਸੀ, ਉਹਨਾਂ ਦੇ ਵਿੱਚ ਆਪਾਂ ਨੇ ਇਹ ਸਾਰੀ ਅੱਜ ਵੀਡੀਓ ਸ਼ੂਟ ਕੀਤੀ ਆ। ਸੋ ਮੇਰੇ ਵੀਰੋ, ਤੁਹਾਨੂੰ ਸਾਰਿਆਂ ਨੂੰ ਰਿਕੁਐਸਟ ਇਹੀ ਹੈ ਕਿ ਆਪਾਂ ਨੇ ਪੰਜਾਬ ਬਚਾ ਕੇ ਰੱਖਣਾ, ਪੰਜਾਬ ਦੀ ਜਵਾਨੀ ਬਚਾ ਕੇ ਰੱਖਣੀ ਆ, ਨਸ਼ਿਆਂ ਤੋਂ ਦੂਰ ਰਹਿਣਾ। ਸਾਰੇ ਮੇਰੇ ਵੀਰਾਂ ਨੂੰ ਇਹੀ ਬੇਨਤੀ ਆ।
ਪੰਜਾਬ ਵਰਗੀ ਜ਼ਿੰਦਗੀ ਕਿਤੇ ਨਹੀਂ ਹੈ। ਬਸ ਮੈਂ ਤਾਂ ਇਹੀ ਕਹਿਣਾ ਚਾਹੁੰਦਾ ਲਾਸਟ ਤੁਹਾਨੂੰ ਕਿ ਪੰਜਾਬ ਵਿੱਚ ਰਹੋ, ਨਜ਼ਾਰੇ ਲਓ, ਘਰਦਿਆਂ ਦੀ ਸੇਵਾ ਕਰੋ। ਯਾਰ ਪੰਜਾਬ ਤਾਂ ਬਸ, ਅਰਜਨ ਢਿੱਲੋਂ ਨੇ ਸਹੀ ਕਿਹਾ ਸੀ, ਸੁਰਗਾਂ ਵਿੱਚ ਪੰਜਾਬ ਨਹੀਂ ਹੋਣਾ। ਪੰਜਾਬ ਤੋਂ ਉੱਤੇ ਕੋਈ ਚੀਜ਼ ਨਹੀਂ ਹੈਗੀ, ਚਾਹੇ ਕਿਤੇ ਮਰਜ਼ੀ ਵਗ ਜਾਈਏ ਆਪਾਂ, ਚਾਹੇ ਅਮਰੀਕਾ ਆ ਜਾਓ, ਕੈਨੇਡਾ ਆ ਜਾਓ, ਕਿਤੇ ਵੀ ਵਗ ਜਾਓ, ਪੰਜਾਬ ਵਰਗੀ ਜ਼ਿੰਦਗੀ ਨਹੀਂ ਹੈ ਕਿਤੇ। ਪੰਜਾਬ ਵਰਗੀ ਯਾਰ ਕਿਤੇ ਕੁਛ ਨਹੀਂ ਹੈ। ਬਸ ਤੁਸੀਂ ਇੱਥੇ ਰਹੋ, ਨਜ਼ਾਰੇ ਲਓ ਜ਼ਿੰਦਗੀ ਦੇ, ਆਨੰਦ ਮਾਣੋ, ਜਿਹੜੀ ਜ਼ਿੰਦਗੀ ਮਿਲੀ ਆ ਉਹ ਪੰਜਾਬ 'ਚ ਹੀ ਗੁਜ਼ਾਰੋ। ਸੋ ਮੈਂ ਵੀ ਜਲਦੀ ਵਾਪਸ ਆਊਂਗਾ, ਥੋੜ੍ਹੇ ਬਹੁਤੇ ਪੈਸੇ ਕਮਾ ਕੇ, ਡਾਲਰ ਕਮਾ ਕੇ। ਜ਼ਿਆਦਾ ਦੇਰ ਨਹੀਂ ਮੈਂ ਰਹਿੰਦਾ, ਮੈਂ ਹਾਲੇ ਵਿਆਹ ਵੀ ਨਹੀਂ ਕਰਾਇਆ ਅਤੇ ਵਿਆਹ ਵੀ ਮੈਂ ਪੰਜਾਬ ਆ ਕੇ ਕਰਾਊਂਗਾ ਅਤੇ ਵਿਆਹ ਤੋਂ ਬਾਅਦ ਮੈਂ ਪੰਜਾਬ।